ਆਪਾਂ ਗੱਲ ਕਰਨ ਲੱਗੇ ਆ ਅੱਜ ਦੇ 6ਪੋਹ ਦੇ ਦਿਨ ਦੀ, ਯਾਨੀ ਕਿ 20 ਤੇ 21 ਦਸੰਬਰ ਦੇ ਵਿੱਚ ਦਾ ਜੋ ਦਿਨ ਬਣਦਾ 6ਪੋਹ, ਉਸ ਦੀ ਸਿੱਖ ਇਤਿਹਾਸ ਦੇ ਵਿੱਚ, ਜੋ ਸਿੱਖ ਇਤਿਹਾਸ ਦੇ ਵਿੱਚ 6ਪੋਹ ਆ, ਉਸ ਦਿਨ ਗੁਰੂ ਜੀ ਅਤੇ ਆਪਣੇ ਸਿੰਘਾਂ ਨਾਲ ਤੇ ਗੁਰੂ ਜੀ ਦੇ ਪਰਿਵਾਰ ਨਾਲ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਜਦੋਂ ਮੁਗਲ ਫੌਜਾਂ ਗੁਰੂ ਜੀ ਨੂੰ ਕਈ ਮਹੀਨਿਆਂ ਤੋਂ ਘੇਰਾ ਪਾ ਕੇ ਰੱਖੀ ਬੈਠੀਆਂ ਸੀ, ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਗੁਰੂ ਜੀ ਨੂੰ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਘੇਰਾ ਪਾ ਕੇ ਰੱਖਿਆ ਜਾਂਦਾ, ਤਾਂ ਉਹ ਕਈ ਮਹੀਨੇ ਗੁਰੂ ਜੀ ਨੂੰ ਕੈਦ ਕਰਕੇ ਰੱਖਦੇ ਆ ਕਿਲ੍ਹੇ ਦੇ ਵਿੱਚ, ਤੇ ਨਾਲ ਗੁਰੂ ਜੀ ਦੇ ਸਿੰਘ ਅਤੇ ਗੁਰੂ ਜੀ ਦਾ ਪਰਿਵਾਰ ਉਸ ਟਾਈਮ ਗੁਰੂ ਜੀ ਦੇ ਨਾਲ ਸੀ। ਸੋ ਅੱਜ ਦਾ ਦਿਨ ਜੋ 6ਪੋਹ ਆ, 6ਪੋਹ ਦੇ ਇਤਿਹਾਸ ਦਾ ਜੋ ਅੱਜ ਦਾ ਦਿਨ ਆ ਸਿੱਖ ਇਤਿਹਾਸ ਦੇ ਵਿੱਚ, ਉਹ ਬਹੁਤ ਹੀ ਦਰਦਨਾਕ ਤੇ ਦੁੱਖਾਂ ਭਰੀ ਜ਼ਿੰਦਗੀ ਆ ਜੋ ਗੁਰੂ ਜੀ ਨੇ ਬਤੀਤ ਕੀਤੀ ਤੇ ਗੁਰੂ ਜੀ ਦੇ ਪਰਿਵਾਰ ਨੇ ਬਤੀਤ ਕੀਤੀ ਤੇ ਸਿੰਘਾਂ ਨੇ ਗੁਰੂ ਜੀ ਨਾਲ ਬਤੀਤ ਕੀਤੀ, ਉਸ ਦੀ ਵਾਰਤਾਲਾਪ ਮੈਂ ਤੁਹਾਡੇ ਅੱਗੇ ਪੇਸ਼ ਕਰਦਾ। 6ਪੋਹ ਦੀ ਰਾਤ ਨੂੰ ਜਦੋਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਵੱਲੋਂ ਗੁਰੂ ਜੀ ਨੂੰ ਇੱਕ ਵਾਅਦਾ, ਇੱਕ ਵਿਸ਼ਵਾਸ ਦਿਵਾਇਆ ਜਾਂਦਾ ਗਾ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ, ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਮੁਗਲ ਫੌਜਾਂ ਵੱਲੋਂ ਕੁਰਾਨ ਦੀ ਕਸਮ ਖਾਧੀ ਜਾਂਦੀ ਆ ਤੇ ਪਹਾੜੀ ਰਾਜਿਆਂ ਵੱਲੋਂ ਗਊ ਦੀ ਕਸਮ ਖਾਧੀ ਜਾਂਦੀ ਆ ਵੀ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਵੀ ਨਹੀਂ ਕਵਾਂਗੇ, ਤੁਹਾਡੇ ਪਰਿਵਾਰ ਨੂੰ ਵੀ ਕੁਝ ਨਹੀਂ ਕਵਾਂਗੇ ਤੇ ਤੁਹਾਡੇ ਸਿੰਘਾਂ ਨੂੰ ਵੀ ਕੁਝ ਨਹੀਂ ਕਹਾਂਗੇ। ਗੁਰੂ ਜੀ ਜਾਣੀ ਜਾਣ ਸੀਗੇ। ਗੁਰੂ ਜੀ ਨੂੰ ਜਦੋਂ ਸਿੰਘਾਂ ਵੱਲੋਂ ਇਹ ਪ੍ਰਸਤਾਵ ਰੱਖਿਆ ਜਾਂਦਾ ਵੀ ਤੁਸੀਂ ਜੀ ਕਿਲ੍ਹੇ ਨੂੰ ਛੱਡ ਦੇਵੋ, ਤਾਂ ਗੁਰੂ ਜੀ ਆਪਣੇ ਸਿੰਘਾਂ ਦੀ ਗੱਲ ਮੰਨ ਕੇ ਕਿਲ੍ਹਾ ਛੱਡਣ ਲਈ ਤਿਆਰ ਹੋ ਜਾਂਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਾਰਾ ਪਰਿਵਾਰ ਤੇ ਸਿੰਘਾਂ ਵੱਲੋਂ ਸ਼ਾਮ ਦਾ ਵੇਲਾ, ਸ਼ਾਮ ਦੇ ਵੇਲੇ ਜਦੋਂ ਕਿਲ੍ਹਾ ਛੱਡਿਆ ਜਾਂਦਾ, ਉਹ ਯਾਨੀ ਕਿ ਸ਼ਾਮ ਦੇ ਵੇਲੇ ਹੀ ਕਿਲ੍ਹਾ ਛੱਡਿਆ ਜਾਂਦਾ ਜਦੋਂ ਹਨੇਰਾ ਹੁੰਦਾ ਗਾ। ਗੁਰੂ ਗੋਬਿੰਦ ਦੇ ਨਾਲ ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਨਾਲ ਸਨ ਤੇ ਚਾਰੇ ਸਾਹਿਬਜ਼ਾਦੇ ਸਨ ਤੇ ਨਾਲ ਸਿੰਘ ਸਨ। ਜਦੋਂ ਕਿਲ੍ਹਾ ਸ਼ਾਮ ਨੂੰ ਛੱਡਿਆ ਜਾਂਦਾ, ਹਨੇਰੇ ਦੇ ਵਿੱਚ ਕਿਲ੍ਹੇ ਚੋਂ ਗੁਰੂ ਜੀ ਬਾਹਰ ਆਉਂਦੇ ਨੇ ਤੇ ਨਾਲ ਸਿੰਘ ਆਉਂਦੇ ਤੇ ਪਰਿਵਾਰ ਸਾਰਾ ਆਉਂਦਾ, ਤਾਂ ਪਹਾੜੀ ਰਾਜਿਆਂ ਵੱਲੋਂ ਤੇ ਹਿੰਦੂ ਸੈਨਾ ਵੱਲੋਂ ਤਾਂ ਗੁਰੂ ਜੀ ਤੇ ਹਮਲਾ ਕੀਤਾ ਜਾਂਦਾ ਪਿੱਛੋਂ। ਉਹ ਆਪਣੀਆਂ ਜੋ ਕਸਮਾਂ ਸੀ, ਵਾਅਦੇ ਸੀ, ਉਹ ਭੁੱਲ ਕੇ ਗੁਰੂ ਜੀ ਦੇ ਪਰਿਵਾਰ ਤੇ ਤੇ ਸਿੰਘਾਂ ਤੇ ਹਮਲਾ ਕਰ ਦਿੰਦੇ ਆ। ਸਾਰੀ ਰਾਤ ਜਦੋਂ ਹਮਲਾ ਗੁਰੂ ਜੀ ਦੇ ਸਿੰਘ ਉਸ ਦਾ ਟਾਕਰਾ ਕਰਦੇ ਆ ਹਮਲੇ ਦਾ, ਮੁਗਲ ਫੌਜਾਂ ਦੇ, ਪਹਾੜੀ ਰਾਜਿਆਂ ਦਾ। ਹਮਲਾ ਕਰਨ ਤੋਂ ਬਾਅਦ ਉਸ ਦੇ ਵਿੱਚ ਬਹੁਤ ਸਿੰਘ ਸ਼ਹੀਦ ਹੋ ਜਾਂਦੇ ਆ ਆਪਣੇ। ਤਾਂ ਸਵੇਰੇ ਜਦੋਂ ਸਵੇਰ ਦਾ ਵੇਲਾ ਆਉਂਦਾ, ਤਾਂ ਸਵੇਰ ਦੇ ਟਾਈਮ ਗੁਰੂ ਜੀ ਨਾਲ 40 ਸਿੰਘ ਤੇ ਸਾਹਿਬਜ਼ਾਦੇ ਤੇ ਆਪਣੇ ਮਾਤਾ ਗੁਜਰ ਕੌਰ, ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਗੁਰੂ ਜੀ ਦੇ ਨਾਲ ਹੁੰਦੇ ਆ। ਜਦੋਂ ਸ਼ਾਮ ਦਾ ਸਵੇਰਾ ਹੁੰਦਾ ਗਾ, ਸਵੇਰੇ ਸਰਸਾ ਨਦੀ ਤੇ ਪਰਿਵਾਰ ਪਹੁੰਚਦਾ ਸਿੰਘਾਂ ਸਮੇਤ, ਤਾਂ ਉੱਥੋਂ ਸਰਸਾ ਨਦੀ ਉਸ ਟਾਈਮ ਬਹੁਤ ਚੜ੍ਹਾਅ ਦੇ ਉੱਤੇ ਹੁੰਦੀ ਆ, ਪਾਣੀ ਬਹੁਤ ਜ਼ਿਆਦਾ ਰਫ਼ਤਾਰ ਤੇ ਹੁੰਦਾ, ਯਾਨੀ ਕਿ ਉਸ ਨੂੰ ਜਦੋਂ ਪਾਰ ਕਰਦਾ ਗੁਰੂ ਜੀ ਦਾ ਪਰਿਵਾਰ ਤੇ ਨਾਲ ਸਿੰਘ, ਤਾਂ ਉਸ ਟਾਈਮ ਉੱਥੋਂ ਸਰਸਾ ਨਦੀ ਤੋਂ ਜੋ ਪਰਿਵਾਰ ਆ, ਉਹ ਉੱਥੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਗਾ। ਗੁਰੂ ਗੋਬਿੰਦ ਸਿੰਘ ਜੀ ਨਾਲ ਵੱਡੇ ਦੋ ਸਾਹਿਬਜ਼ਾਦੇ ਤੇ 40 ਸਿੰਘ ਉਹ ਸਰਸਾ ਨਦੀ ਨੂੰ ਪਾਰ ਕਰਕੇ ਚਮਕੌਰ ਦੀ ਗੜ੍ਹੀ ਵੱਲ ਚਲੇ ਜਾਂਦੇ ਆ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉੱਥੋਂ ਗੰਗੂ ਦੇ ਘਰ ਚਲੇ ਜਾਂਦੇ ਆ ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਤੇ ਨਾਲ ਭਾਈ ਮਨੀ ਸਿੰਘ ਜੀ ਸਰਸਾ ਨਦੀ ਤੋਂ ਅਲੱਗ ਡਾਇਰੈਕਸ਼ਨ ਦੇ ਵਿੱਚ, ਦਿਸ਼ਾ ਦੇ ਵਿੱਚ ਚਲੇ ਜਾਂਦੇ ਆ। ਉਹ ਉੱਥੋਂ ਦਿੱਲੀ ਵੱਲ ਨੂੰ ਕੂਚ ਕਰ ਜਾਂਦੇ ਆ। ਯਾਨੀ ਕਿ ਸਰਸਾ ਨਦੀ ਤੇ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਗਾ। ਜਦੋਂ ਪਰਿਵਾਰ ਵਿਛੜ ਜਾਂਦਾ, 40 ਸਿੰਘ ਗੁਰੂ ਜੀ ਦੇ ਨਾਲ ਚਲੇ ਜਾਂਦੇ ਆ ਤੇ ਵੱਡੇ ਸਾਹਿਬਜ਼ਾਦੇ ਚਲੇ ਜਾਂਦੇ ਆ ਚਮਕੌਰ ਦੀ ਗੜ੍ਹੀ ਵੱਲ, ਤੇ ਮਾਤਾ ਸਾਹਿਬ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਉਹ ਗੰਗੂ ਬ੍ਰਾਹਮਣ ਦੇ ਘਰ ਚਲੇ ਜਾਂਦੇ ਆ। ਉਸ ਤੋਂ ਬਾਅਦ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਕੂਚ ਕਰ ਜਾਂਦੇ ਆ। ਤੇ ਇਸ ਦਿਨ ਦਾ ਜੋ ਤੁਹਾਨੂੰ ਪਤਾ ਵੀ ਇਸ ਦਿਨ ਸਿੱਖ ਇਤਿਹਾਸ ਦੇ ਵਿੱਚ ਗੁਰੂ ਜੀ ਨੇ ਆਪਣੇ ਪਰਿਵਾਰ ਤੇ, ਤੇ ਆਪਣੇ ਪਿੰਡੇ ਤੇ, ਤੇ ਸਿੰਘਾਂ ਨੇ ਆਪਣੇ ਪਿੰਡੇ ਤੇ ਜੋ ਦੁੱਖ ਝੱਲੇ ਆ, ਉਹ ਸਾਰੇ ਹੀ ਜਾਣੂ ਆ। ਤੇ ਇੱਕ ਸਭ ਤੋਂ ਵੱਡਾ ਜੋ ਘਾਟਾ ਪਿਆ 6 ਪੋਹ ਦੇ ਵਿੱਚ, ਆਪਾਂ ਇਹ ਚੀਜ਼ ਤੋਂ ਜਾਣੂ ਆ ਵੀ 6 ਪੋਹ ਦੇ ਦਿਨ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਗਾ। ਪਰ ਇੱਕ ਸਭ ਤੋਂ ਮੇਨ ਹੋਰ ਵੀ ਸਿੱਖ ਇਤਿਹਾਸ ਦੇ ਵਿੱਚ ਇਸ ਦਾ ਬਹੁਤ ਵੱਡਾ ਘਾਟਾ ਜੋ ਸਿੱਖ ਇਤਿਹਾਸ ਦੇ ਵਿੱਚ ਪਿਆ ਸੀ, ਜਦੋਂ ਗੁਰੂ ਜੀ ਦਾ ਪਰਿਵਾਰ ਕਿਲ੍ਹੇ ਨੂੰ, ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਆਉਂਦਾ ਗਾ ਤੇ ਸਾਰੀ ਰਾਤ ਸਿੰਘ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦਾ ਡਟ ਕੇ ਟਾਕਰਾ ਕਰਦੇ ਆ, ਉਸ ਦੇ ਵਿੱਚ ਬਹੁਤ ਸਿੰਘ ਨੇ ਆਪਣੇ ਸਿੰਘ ਸ਼ਹੀਦੀਆਂ ਪਾ ਜਾਂਦੇ ਆ। 40 ਸਿੰਘ ਜੋ ਬਚਦੇ ਹੁੰਦੇ ਆ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਚਮਕੌਰ ਦੀ ਗੜ੍ਹੀ ਸਾਹਿਬ ਵੱਲ ਚਲੇ ਜਾਂਦੇ ਆ, ਵੱਡੇ ਸਾਹਿਬਜ਼ਾਦੇ ਹੁੰਦੇ ਆ ਨਾਲ, ਤੇ ਮਾਤਾ ਜੀ ਨਾਲ ਛੋਟੇ ਸਾਹਿਬਜ਼ਾਦੇ ਗੁਜਰੀ ਜੀ ਨਾਲ ਛੋਟੇ ਸਾਹਿਬਜ਼ਾਦੇ ਉਹ ਬ੍ਰਾਹਮਣ ਗੰਗੂ ਦੇ ਘਰ ਚਲੇ ਜਾਂਦੇ ਆ, ਤੇ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਨੂੰ ਕੂਚ ਕਰ ਜਾਂਦੇ ਆ। ਪਰ ਜੋ ਇੱਕ ਹੋਰ ਵੀ ਬਹੁਤ ਵੱਡਾ ਸਿੱਖ ਇਤਿਹਾਸ ਦੇ ਵਿੱਚ ਘਾਟਾ ਪਿਆ ਗਾ, ਉਹ ਘਾਟਾ ਕੀ ਹੈ ਜੀ? ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੰਘਾਂ ਨਾਲ ਤੇ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਮੁਗਲ ਫੌਜਾਂ ਤੇ ਹਿੰਦੂ ਪਹਾੜੀ ਰਾਜਿਆਂ ਵੱਲੋਂ ਕਈ ਮਹੀਨਿਆਂ ਤੋਂ ਘੇਰਾ ਪਾਇਆ ਹੋਇਆ ਸੀ ਸਿੰਘਾਂ ਨੂੰ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਕੁਝ ਸਾਹਿਤ ਤੇ ਹੱਥ ਲਿਖਤਾਂ ਉਸ ਟਾਈਮ ਲਿਖੀਆਂ ਗਈਆਂ ਸੀਗੀਆਂ, ਜੋ ਸਿੱਖ ਇਤਿਹਾਸ ਦੇ ਵਿੱਚ ਕਦੇ ਵੀ ਆਪਣੇ ਹੱਥ ਨਹੀਂ ਲੱਗੀਆਂ। ਕਾਰਨ ਕੀ ਆ ਉਸ ਦਾ? ਜਦੋਂ ਗੁਰੂ ਜੀ ਦਾ ਪਰਿਵਾਰ ਕਿਲ੍ਹਾ ਛੱਡ ਕੇ ਸਰਸਾ ਨਦੀ ਦੇ ਕੰਢੇ ਤੇ ਆਉਂਦਾ, ਜਿੱਥੇ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਸਰਸਾ ਨਦੀ ਉਸ ਟਾਈਮ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ, ਪਾਣੀ ਛੱਲਾਂ ਮਾਰਦਾ ਸੀਗਾ, ਤਾਂ ਉਸ ਦੇ ਵਿੱਚ ਗੁਰੂ ਜੀ ਦੁਆਰਾ ਲਿਖੀਆਂ ਗਈਆਂ ਹੱਥ ਲਿਖਤਾਂ ਤੇ ਸਿੱਖ ਇਤਿਹਾਸ ਉਸ ਸਰਸਾ ਨਦੀ ਦੇ ਪਾਣੀ ਦੇ ਵਹਾਅ ਦੇ ਵਿੱਚ ਰੁੜ੍ਹ ਕੇ ਚਲਿਆ ਜਾਂਦਾ, ਜੋ ਬਹੁਤ ਹੀ ਵੱਡਾ ਘਾਟਾ ਸਿੱਖ ਇਤਿਹਾਸ ਲਈ, ਜੋ ਕਦੇ ਵੀ ਨਹੀਂ ਪੂਰਾ ਹੋ ਸਕਦਾ। ਗੁਰੂ ਜੀ ਨੇ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਕੋਟੇ-ਕੋਟੇ ਪ੍ਰਣਾਮ ਕਰਦੇ ਹਾਂ, ਸਾਰੇ ਪਰਿਵਾਰ ਨੂੰ ਕਰਦੇ ਹਾਂ ਤੇ ਸ਼ਹੀਦ ਸਿੰਘਾਂ ਨੂੰ ਕਰਦੇ ਹਾਂ, ਜਿਨ੍ਹਾਂ ਨੇ ਗੁਰੂ ਜੀ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਕਿਲ੍ਹਾ ਛੱਡਣ ਤੋਂ ਬਾਅਦ ਹਮਲੇ ਦੇ ਵਿੱਚ ਸ਼ਹੀਦੀਆਂ ਦਿੱਤੀਆਂ। ਸੋ ਵੀਰੋ, ਸਿੱਖ ਇਤਿਹਾਸ ਦੇ ਵਿੱਚ 6ਪੋਹ ਦਾ ਦਿਨ ਆ, ਜਿਹੜੀ ਇਹਦੀ ਵਾਰਤਾ ਬਹੁਤ ਹੀ ਦੁੱਖਾਂ ਭਰੀ ਆ ਸਿੱਖ ਇਤਿਹਾਸ ਦੇ ਵਿੱਚ। ਸੋ ਵੀਰੋ, ਤੁਸੀਂ ਮਾਣ ਕਰੋ ਵੀ ਸਿੱਖ ਕੌਮ ਕਿੱਡੀ ਸ਼ਹੀਦੀਆਂ ਪਾਉਣ ਵਾਲੀ ਕੌਮ ਆ, ਦੁਸ਼ਮਣ ਦਾ ਟਾਕਰਾ ਕਰਨ ਵਾਲੀ ਤੇ ਨਫ਼ਰਤ ਦੇ ਨਾਲ ਲੜਨ ਵਾਲੀ ਕੌਮ ਆ। ਸੋ ਵੀਰੋ, ਤੁਸੀਂ ਮਾਣ ਕਰੋ ਵੀ ਤੁਸੀਂ ਸਿੱਖ ਇਤਿਹਾਸ ਦੇ ਨੂੰ ਹੋਵੋ ਤੇ ਤੁਸੀਂ ਇਹ ਚੀਜ਼ ਦਾ ਮਾਣ ਰੱਖੋ ਵੀ ਗੁਰੂ ਜੀ ਨੇ ਆਪਣੇ ਲਈ ਆਪ ਸਾਰਾ ਪਰਿਵਾਰ ਵਾਰਤਾ। ਸੋ ਵੀਰੋ, 6ਪੋਹ ਦਾ ਦਿਨ ਆ, 20 ਤੇ 21 ਦਸੰਬਰ ਦੇ ਵਿੱਚ ਇਹ ਦਿਨਾਂ ਦੀ ਵਾਰਤਾ ਜੋ ਤੁਹਾਨੂੰ ਮੈਂ ਪੇਸ਼ ਕੀਤੀ ਆ, ਤੁਹਾਨੂੰ ਚੰਗੀ ਲੱਗਦੀ ਤਾਂ ਲਾਈਕ ਕਮੈਂਟ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।